ਹਿੰਦੂ ਤਾंडਵ ਦੇ ਉੱਤੇ ਹੋਏ ਰੈਂਪ ਵਾਕ ਨੂੰ ਲੈ ਕੇ ਵਿਵਾਦ ਛਿੜ ਚੁੱਕਿਆ। ਦਰअसल ਮਾਮਲਾ ਜਲੰਧਰ ਦਾ ਜਿੱਥੇ ਸਵਾਮੀ ਸੰਤ ਦਾਸ ਪਬਲਿਕ ਸਕੂਲ ਜਿੱਥੇ ਕੁਝ ਦਿਨਾਂ ਪਹਿਲਾਂ ਇੱਕ ਪ੍ਰੋਗਰਾਮ ਹੁੰਦਾ ਹੈ ਤੇ ਸਕੂਲ ਦੇ ਵਿੱਚ ਕਾਲੀ ਮਾਤਾ ਦੇ ਤਾंडਵ ਦੇ ਉੱਪਰ ਕੁਝ ਲੜਕੀਆਂ ਦੇ ਵੱਲੋਂ ਰੈਂਪ ਵਾਕ ਕੀਤਾ ਗਿਆ। ਇਸ ਨੂੰ ਲੈ ਕੇ ਜਲੰਧਰ ਪੁਲਿਸ ਕਮਿਸ਼ਨਰ ਨੂੰ Hindu ਸੰਗਠਨਾਂ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਉਹਨਾਂ ਕਿਹਾ ਕਿ ਜੋ ਵੀ ਬੀਤੇ ਕੁਝ ਦਿਨਾਂ ਪਹਿਲਾਂ ਹੋਇਆ ਉਸ ਦਿਨ Hindu ਸਮਾਜ ਨੂੰ ਕਾਫੀ ਠੇਸ ਪਹੁੰਚੀ ਹੈ। ਉਹਨਾਂ ਪੁਲਿਸ ਕਮਿਸ਼ਨਰ ਨੂੰ ਮੰਗ ਕੀਤੀ ਹੈ ਕਿ ਸਕੂਲ ਦੇ ਉੱਤੇ ਤੇ ਪ੍ਰਬੰਧਕਾਂ ਦੇ ਉੱਪਰ ਸਖਤ ਕਾਰਵਾਈ ਹੋ ਕਾਫੀ 6:00 ਵਜੇ ਹੁਣ ਕਿਹਾ ਕਿ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪ੍ਰਦੂਸ਼ਣ ਤੇਜ਼ ਕੀਤਾ ਜਾਵੇਗਾ ਚਾਹਤ ਸਮਾਂ ਤੱਕ ਰਹਿਣਾ ਜੈ ਸ਼੍ਰੀ ਰਾਮ ਜੀ ਮੈਂ ਸੁਨੀਲ ਕੁਮਾਰ ਬੰਟੀ ਯੁਵਾ ਕੌਮੀ ਪ੍ਰਧਾਨ ਸ਼ਿਵਸਨਾ ਲੋਇਨ ਤੋਂ ਮੇਰੇ ਨਾਲ ਐਂਟੀ ਖਾਲਿਸਤਾਨ ਫਰੰਟ ਦੇ ਯੁਵਾ ਰਾਸ਼ਟਰੀ ਪ੍ਰਧਾਨ ਵੀ ਨੇ ਕਪੂਰ ਜੀ ਰੰਗ ਦਲ ਤੋਂ ਇੰਦਰਜੀਤ ਝਾ ਜੀ ਸ਼੍ਰੀ ਰਾਮ ਸੈਨਾ ਤੋਂ ਉਤਰਵਿੰਦਰ ਮਿਸ਼ਰਾ ਜੀ ਹਿੰਦੂ ਤਖਤ ਤੋਂ ਪਵਨ ਪਨੋੜ ਜੀ ਬੋਬਿੰਦ ਜੀ ਸਾਡੇ ਮੁਸਲਿਮ ਵਿੰਗ ਤੋਂ ਜੈਵਲ ਅਲੀ ਖਾਨ ਜੀ ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾ ਦਾ ਉਚਾਰਨ ਇੱਕ ਮਾਡਲਿੰਗ ਦੇ ਵਿੱਚ ਮੰਤਰਾ ਦਾ ਉਚਾਰਨ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ ਦੇਖੋ ਤੁਸੀਂ ਮੋਡਰਨਿੰਗ ਕਰਾਰੇ ਜਿਹੜੇ ਮਰਜ਼ੀ ਆਪਣੇ ਸੌਂਗ ਲਾਓ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮੋਡਰਨਿੰਗ ਦੇ ਥਾਂ ਤੇ ਵਰਤੋਗੇ ਕਿਉਂਕਿ ਮੰਤਰ ਸਾਡੀ ਆਸਥਾ ਵਾ ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ ਉਦੋਂ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮੋਡਰਨਿੰਗਲੀ ਕਰੋਗੇ ਬੜੀ ਸ਼ਰਮ ਦੀ ਗੱਲ ਕਹਿੰਦੇ ਸਕੂਲ ਵਾਲਿਆਂ ਦੇ ਔਰ ਜਿਹੜੇ ਸਕੂਲ ਦੇ ਸੰਤ ਦਾਸ ਸਿੰਘ ਦਾਸ ਦੇ ਨਾਂ ਦੇ ਸਕੂਲ ਨੇ ਉਹਨਾਂ ਨੂੰ ਵੀ ਕਹਿੰਨੇ ਕਿ ਤੁਸੀਂ ਇੱਕ ਹਿੰਦੂਆ ਦੀ ਪ੍ਰਤਿਮਾ ਨੂੰ ਹਿੰਦੂਆ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾ ਅੱਜ ਅਸੀਂ ਮੰਗ ਪੱਤਰ ਦਿੱਤਾ ਸ਼ਿਕਾਇਤ ਦਿੱਤੀ ਐਸਪੀ ਸਾਹਿਬ ਨੂੰ ਔਰਾਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ ਸਕੂਲ ਦੇ ਬਾਹਰ ਬਹਿ ਕੇ ਦਾ ਰੋਸ ਪ੍ਰਦਰਸ਼ਨ ਕਰਾਂਗੇ ਤੁਸੀਂ ਕਹਿ ਰਹੇ ਹੋ ਕਿ ਮੰਤਰਾਂ ਦਾ ਉਪਚਾਰ ਕੀਤਾ ਹੈ ਇੰਟਰਨੈਸ਼ਨਲ ਫੈਸਟੀਵਲ ਵਿੱਚ ਵੀ ਇਦਾਂ ਦੇ ਮੰਤਰਾਂ ਦਾ ਉਪਚਾਰ ਕੀਤਾ ਜਾਂਦਾ ਉਦੋਂ ਤੁਹਾਡੇ ਵੱਲੋਂ ਕਿਉਂ ਨਹੀਂ ਦੇਖੋ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ ਦੇਖੋ ਸਾਨੂੰ ਜੋ ਸਾਡੇ ਧਿਆਨ 'ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ ਅਸੀਂ ਉਸ ਦੇ ਖਿਲਾਫ ਖੜੇ ਹੋਏ ਆ ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋ ਗਈ ਅਸੀਂ ਪਿੱਛਾ ਨਹੀਂ ਹਟਾਗੇ ਉਹ ਚਾਹੇ ਜਿਹੜਾ ਮਰਜੀ ਵਿਅਕਤੀ ਹੋਵੇ ਅਸੀਂ ਉਹਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ ਅਸੀਂ 24 ਘੰਟੇ ਦਾ ਅਲਟੀਮੇਟ ਵੀ ਦਿੱਤਾ ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ